ਤਾਜ਼ਾ ਜਿਹੜੀ ਖਬਰ ਮਿਲ ਰਹੀ ਹੈ, ਬਠਿੰਡਾ ਤੋਂ ਆ ਰਹੀ ਹੈ। ਬਠਿੰਡਾ ਦੇ ਏਅਰਪੋਰਟ ਤੇ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਚਾਰ ਜਿੰਦਾ ਕਾਰ*ਤੂਸ ਬਰਾਮਦ ਹੋਏ ਨੇ। ਸੋ ਹੁਣ ਦੀ BREAKING NEWS ਹੈ, ਤਾਜ਼ਾ ਖਬਰ ਹੈ, ਬਠਿੰਡਾ ਸਿਵਲ ਏਅਰਪੋਰਟ ਤੋਂ ਇੱਕ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਕੋਲੋਂ ਚਾਰ ਜਿੰਦਾ ਕਾਰ*ਤੂਸ ਬਰਾਮਦ ਹੋਏ ਨੇ। ਹਾਲਾਂਕਿ ਮਾਮਲਾ ਜਿਹੜਾ ਹੈਗਾ ਵਾ, ਇਹ ਦੱਸਿਆ ਜਾ ਰਿਹਾ ਇਸ ਤਰ੍ਹਾਂ ਸੀ ਕਿ ਇੱਕ ਮਹਿਲਾ ਤੇ ਪੁਲਿਸ ਨੂੰ ਸ਼ੱਕ ਹੁੰਦਾ ਵਾ ਤੇ ਜਦੋਂ ਉਹਦੇ ਸਮਾਨ ਦੀ ਜਦੋਂ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਚਾਰ ਜਿੰਦਾ ਕਾਰ*ਤੂਸ ਨੇ ਜਿਹੜੇ ਉਹਦੇ ਬੈਗ ਚੋਂ ਬਰਾਮਦ ਹੁੰਦੇ ਆ। ਮਹਿਲਾ ਵਾ ਜਿਹੜੀ ਸਿਰਸਾ ਦੀ ਦੱਸੀ ਜਾ ਰਹੀ ਹੈ ਔਰ ਇਹ ਬਠਿੰਡਾ ਤੋਂ ਦਿੱਲੀ ਵੱਲ ਨੂੰ ਜਿਹੜਾ ਜਹਾਜ਼ ਹੈ ਇਹਨੇ ਲੈਣਾ ਸੀਗਾ, ਦਿੱਲੀ ਤੋਂ ਆਪਣਾ ਬਠਿੰਡਾ ਤੋਂ ਦਿੱਲੀ ਵੱਲ ਨੂੰ ਜਾ ਰਹੀ ਸੀ। ਮਹਿਲਾ ਦਾ ਨਾਮ ਹੈ ਜਿਹੜਾ, ਜਾਣਕਾਰੀ ਦੇ ਮੁਤਾਬਕ ਮਹਿਲਾ ਦਾ ਨਾਮ ਪਤਾ ਚੱਲ ਰਿਹਾ ਵੀ ਇਸ ਦਾ ਨਾਮ ਜਿਹੜਾ ਹਰਪ੍ਰੀਤ ਕੌਰ ਹੈ। ਸੋ ਮਹਿਲਾ ਹਰਪ੍ਰੀਤ ਕੌਰ ਨੂੰ ਬਠਿੰਡਾ ਏਅਰਪੋਰਟ ਤੇ ਚੈਕਿੰਗ ਦੌਰਾਨ ਔਰਤ ਕੋਲੋਂ ਮਿਲੇ ਚਾਰ ਕਾਰ*ਤੂਸ। ਸੋ ਪੁਲਿਸ ਨੇ ਪਰਚਾ ਕੀਤਾ ਦਰਜ ਤੇ ਜਾਂਚ ਕਰਤੀ ਸ਼ੁਰੂ। ਬਠਿੰਡਾ ਦੇ ਸਿਵਲ ਏਅਰਪੋਰਟ ਤੇ ਇੱਕ ਹੈਰਾਨੀਜਨਕ ਘਟਨਾ ਜਿਹੜੀ ਸਾਹਮਣੇ ਆਈ, ਜਦੋਂ ਇੱਕ ਹਰਿਆਣਾ ਦੀ ਰਹਿਣ ਵਾਲੀ ਇੱਕ ਔਰਤ ਦੇ ਕੋਲੋਂ ਚਾਰ ਜਿੰਦਾ ਕਾਰ*ਤੂਸ ਬਰਾਮਦ ਨੇ ਜਿਹੜੇ ਕੀਤੇ ਜਾਂਦੇ ਨੇ। ਬਠਿੰਡਾ ਦੇ ਸਿਵਲ ਏਅਰਪੋਰਟ ਤੋਂ ਇਹ ਹੈਰਾਨੀਜਨਕ ਘਟਨਾ ਜਿਹੜੀ ਸਾਹਮਣੇ ਆਈ ਹੈ।